ਇੱਕ ਤਾਂ ਆ ਬੂਟਾ ਉੱਪਰ ਆਇਆ ਤੇ ਬਾਲਟੀ ਭਰ ਕੇ।
ਤੋੜ ਤੋੜ ਤੋੜ। ਅੱਜ ਅਸੀਂ ਆਏ ਹਾਂ ਸਬਜ਼ੀ ਤੋੜਨ। ਸਬਜ਼ੀ ਤੋੜੂ ਅੱਜ ਪਹਿਲੀ ਵਾਰੀ ਨੂਰ। ਤੋੜ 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 ਤੋੜ। ਬੂਟਾ ਟੁੱਟ ਜੂਗਾ ਐ।
ਓਹੋ, ਕੰਡੇ ਆ।
ਗੇੜਾ ਦੇ ਦੇ ਬਸ ਇਹਨੂੰ, ਗੇੜਾ ਦੇ ਦੇ। ਤੈਨੂੰ ਈਜ਼ੀ ਤਰੀਕਾ ਦੱਸਦਾ।
ਲੋ ਲਓ ਜੀ, ਬਾਲਟੀ ਕਰਿਓ। ਬਾਲਟੀ ਵਿੱਚ ਕਿਆ
ਉੱਥੇ ਲੈ ਜਾ ਬਾਲਟੀ ਕੋਲੇ।
ਆ ਬਾਲਟੀ ਫੜਾ ਦਿਓ।
ਕੱਚ ਬੱਚ ਜੋ ਹੈਗਾ ਸਭ ਤੋੜ ਦੇ,
ਕੱਚ ਬੱਚ ਛੋਟਾ।
ਤੋੜ ਦੇ, ਤੋੜ ਦੇ।
ਹੋਰ ਆ ਆ ਤੇ ਗਲੇ ਹੋਏ ਨੇ ਬਾਬਾ, ਜ਼ਿਆਦਾ ਕੱਚੇ ਆ।
ਗਲਿਆ ਹੋਇਆ ਨਹੀਂ ਇਹਨੂੰ ਕੋਈ ਵੀ ਹੈਗਾ।
ਨਹੀਂ, ਕੱਚੇ ਨੇ, ਫਿਰ ਕੱਚੇ ਬਣਦੇ ਨਹੀਂ।
ਆ ਤੇਰੇ ਹੱਥ ਥੱਲੇ ਤੱਕ ਪਰੇ, ਜਿੱਥੋਂ ਹੁਣ ਛੱਡ ਕੇ ਹਟੀਆਂ ਪਰਲੇ ਪਾਸੇ।
ਨਹੀਂ, ਇੱਧਰ ਆ,
ਇੱਥੇ ਇੱਥੇ
ਇਹ ਵੀ ਕੱਚਾ।
ਤੋੜ ਤੋੜ। ਇੱਕ ਉਹ ਥੱਲੇ ਆ, ਕਿੰਨੇ ਦਾ ਛੱਡ ਤੇ।
ਬਾਬਾ, ਕੱਚੇ ਸਾਰੇ ਨੇ।
ਉਹ ਥੱਲੇ ਦੇਖ ਨੂਰ, ਪਰਲੇ ਪਾਸੇ ਇੱਥੇ ਕਿੱਡਾ ਕੱਚਾ ਕਿੱਥੋਂ ਆ? ਆਹ ਕੱਚਾ ਕੱਚਾ ਨਹੀਂ ਹੁੰਦਾ, ਨਾਲੇ ਛੋਟਾ ਹੁੰਦਾ। ਤੈਨੂੰ ਕਿਹਾ ਤੋੜ ਦੇ ਸਾਰੇ,
ਇਹ ਮਿੰਗਣਾ ਜਾਂ ਹੱਥ 'ਚ ਹੀ ਨਹੀਂ ਆਉਣਾ ਚਾਹੁੰਦਾ ਹੈਗਾ।
ਬੂਟਾ ਹੀ ਪੜ ਦੇਣਾ ਤਾਂ।
ਪਤਾ ਨਹੀਂ, ਆ ਤਾਂ ਬਹੁਤ।
ਆਓ ਗਾਹਾਂ ਵਾਲੇ ਤੇ ਦੇਖ,
ਚਲੋ, ਕਹਾਂ ਚੱਲੀਏ?
ਆਓ ਗਾਹਾਂ ਇੱਕ ਬੂਟਾ
ਨਾ,
ਆ ਜਾ ਫਿਰ।
ਮੈਨੂੰ ਵੀ ਨਾਲ ਲੈ ਜਾਓ। ਚੱਪਲ ਗਿੱਲੀ ਹੋ ਗਈ ਸੀ। ਰਾਮ ਜੀ, ਇੱਥੇ ਤਾਂ ਫਸ ਗਏ।
ਤੋੜ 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 ਤੋੜ।
ਧੁੱਪਾਂ 'ਚ ਇਹ ਕੰਮ ਕਰਨਾ ਸੋ ਈਜ਼ੀ।
ਕੱਦੀ ਲੱਗੀ ਹੋਈਆਂ। ਚੱਲ ਤੋੜ ਕੇ ਲਿਆਈਏ, ਚੱਲ ਤੋੜ ਕੇ ਲਿਆਈਏ।
ਆ ਬਾਲਟੀ
ਹੌਲੀ ਹੌਲੀ ਬੂਟਾ ਨਾ ਪੜਦੀ ਪੁੱਤ ਬਣ ਕੇ।
ਹੁਣ ਲੱਗਿਆ ਪਤਾ ਵੀ ਕਾਹਤੇ ਕਹਿੰਦੀ ਸੀ ਮੈਂ। ਬਹੁਤ ਪਾਈ
ਕੋਈ ਧੁੱਪਾਂ ਨਹੀਂ ਹੈਗੀ,
ਹਾਂ,
ਕੋਈ ਪੁੱਤ ਧੁੱਪਾਂ ਨਹੀਂ ਹੈਗੀ।
ਜਦ ਕੰਮ ਕਰਨ ਲੱਗੋ ਫਿਰ ਤਾਂ ਧੁੱਪਾਂ ਵੀ ਠੰਡ ਲੱਗਦੀ ਆ।
ਹੂੰ ਹੂੰ ਠੰਡ ਵਾਲਿਆਂ ਨੂੰ ਤਾਂ ਸੁਣਿਆ ਵੀ ਕੰਮ ਕਰਦੇ ਨੂੰ ਗਰਮੀ ਆ ਜਾਂਦੀ ਆ।
ਹੂੰ
ਆਹ ਮੈਂ ਪਹਿਲੀ ਵਾਰੀ ਸੁਣਿਆ
ਕਿਆ
ਵੀ ਠੰਡ ਠੰਡ ਲੱਗਣ ਲੱਗ ਜਾਂਦੀ ਆ ਕੰਮ ਕਰਦਿਆਂ ਨੂੰ ਗਰਮੀ ਚੋਂ।
ਕੀ ਉਹ ਵੜ ਗਿਆ ਮੇਰੇ? ਕੀ ਹੁੰਦਾ ਉਹ?
ਕੰਡੇ ਆ ਪਤੰਗਾਂ ਨੂੰ।
ਉਹ ਤਾਂ ਕਹਿੰਦੀ ਆ ਵੀ ਕੱਚੇ ਕੱਚੇ ਆ, ਛੋਟੇ ਆ। ਆ ਮੂਹਰੇ ਕਿੰਨੇ ਲੱਗੇ? ਤੁਸੀਂ ਪਿੱਛੇ ਹੀ ਜਾਓ। ਆ ਪਿੱਛੇ ਕਿੰਨੇ ਆ? ਮੂਹਰੇ ਤੁਹਾਡੇ ਕਿੰਨੇ ਆ?
ਮੈਂ ਤਾਂ ਤੋੜਦਾ ਦੇਖ,
ਆ ਗਲੇ ਹੋਏ ਆ ਤਾਂ ਆ ਗਲੇ ਹੋਏ ਪਾਪਾ। ਚਲੋ
ਕੱਟ ਹੋ ਜਾਣਾ ਫਿਰ ਜੇ ਕੋਈ ਹੈਗਾ ਇਹ ਜਿਹਾ।
ਰੁਕੋ, ਮੈਨੂੰ ਤੋੜਨ ਦੋ। ਇੱਕ ਹੱਥ ਫੜੋ, ਖਿੱਚੋ ਫੜ ਕੇ। ਹਾਂ, ਹੁਣ ਰੁਕੋ, ਮੈਂ ਤੋੜ ਕੇ ਲਿਆਉਣੀ ਆ।
ਉਹ ਥੱਲੇ ਲੱਗਿਆ ਹੋਇਆ ਉੱਥੇ ਜੜ 'ਚ, ਇਹਦੇ
ਘੈਂਟ ਘੈਂਟ ਜਿਹਾ ਬਤਾਊਂ।
ਜੜ 'ਚ।
ਦੋ ਨੇ।
ਰੁਕੋ।
ਤੋੜ ਤੋੜ। ਉਦੋਂ ਬਾਬੇ ਦੇ ਦੇ ਕੇ ਆਇਆ ਤਾਂ ਜਟਾਣੇ ਤੋੜ ਕੇ।
ਸਾਡੇ ਬਾਬਾ ਜੀ, ਸਾਡੇ ਤਾਂ ਬਾਬਾ ਮਸਤ ਰਾਮ ਦੇ ਕੇ ਸੀ ਉਦਣ ਅਸੀਂ।
ਹੂੰ
ਓਏ ਹੋਏ, ਬਹੁਤ ਲੱਗਦੇ ਸਾਡੇ ਬਤਾਊਂ। ਸਭ ਤੋਂ ਵੱਧ ਸਬਜ਼ੀ ਆਪਣੇ ਬਤਾਊਂ ਲੱਗਦੀ ਆ।
ਬਸ ਖਿੱਚ ਲੈ, ਆ ਜਾ ਨੂਰ। ਜਿੰਨਾ ਦੇਖੀ ਜਾਂਦੀ ਆ ਪੁੱਤ, ਉਨਾ ਹੀ ਜ਼ਿਆਦਾ ਵੱਜੀ ਜਾਂਦਾ ਇਹ ਤੇਰੇ। ਆ ਜਾ,
ਆ ਵੀ ਤਾਂ
ਆ ਜਾ, ਆ ਜਾ, ਆ ਜਾ। ਜਿੰਨਾ ਦੇਖ ਕੇ ਤੋੜਦੀ ਆ, ਉਨਾ ਹੀ ਵੱਜੀ ਜਾਂਦਾ ਤੇਰੇ।
ਚਲੋ ਗਾਹਾਂ ਚੱਲਦੇ ਹਾਂ ਹੁਣ, ਇੱਥੇ ਤਾਂ ਬਹੁਤ ਤਾਂ ਤੋੜਦੇ। ਮੈਂ ਗਾਹਾਂ ਦੇਖਦੀ ਹਾਂ।
ਬਾਲਟੀ ਦਾ ਚੱਕ।
ਮੈਂ ਆਹ ਉਂਗਲੀ ਤੇ ਸਭ ਤੋਂ ਵੱਧ ਵੱਜਦੇ ਆ, ਪਤਾ ਨਹੀਂ ਕਿਉਂ। ਵੀ ਮੇਰੀ ਇੱਕ ਉਂਗਲੀ ਤੇ ਹੀ ਬਰਦਾਸ਼ਤ ਹੁੰਦਾ।
ਅੱਛਾ,
ਹਮ ਤੁਹਾਨੂੰ ਕੀ ਪਤਾ। ਇੱਧਰ ਆ ਜਾ, ਮੈਂ ਤਾਂ ਛਾਵਾਂ ਚ ਵੀ ਨੂੰ ਆ ਗਈ। ਹੁਣ ਤਾਂ ਪਤਾ ਕੋ ਛੱਡੂ। ਉਹ ਤੁਸੀਂ ਵੀ ਕਦੇ ਬਤਾਊਂ ਤੋੜਨਾ ਨਹੀਂ ਆਇਆ, ਉਹ ਬਾਕੀ ਆਇਆ ਕਰੋ ਆਪਣੇ ਗਲਵਜ਼ ਤੇ ਹਾਈਜੈਨਿਕ ਅਸੀਂ ਹੈ ਭਾਈ,
ਅੱਛਾ, ਕੀ ਹੋਤੀ ਹੈ
ਹਾਈਜੀਨਿਕ।
ਹਾਈਜੈਨਿਕ? ਉਹ ਕੀ ਹੁੰਦਾ?
ਹਾਂ, ਵੀ ਜ਼ਿਆਦਾ ਵੀ ਜ਼ਿਆਦਾ ਸਾਫ ਸੁਥਰੇ ਤਾਂ ਅਸੀਂ ਹੈਗੇ ਆ, ਪਰ ਥੋੜੇ ਆ। ਇਹ ਨਹੀਂ ਵੀ ਜਿੰਨੇ ਜ਼ਿਆਦਾ ਹੀ।
ਬਾਲਟੀ ਭਰ ਗਈ।
ਦੋ ਬਾਲਟੀਆਂ ਲਿਆਉਣੀਆਂ ਸੀ, ਗਲਤੀ ਕਰ ਲਈ।
ਹਾਲੇ ਤਾਂ ਬਿਨਾਂ ਸਪਰੇਅ ਤੋਂ ਆ। ਕੱਲ ਸਪਰੇਅ ਕਰੀ ਆ ਤਾਕਤ ਦੀ ਇੱਕੋ ਵੀ ਕਈਆਂ ਨੂੰ ਕਰਦਾ ਤਾਂ ਮੈਂ ਤਾਂ ਮਾਰਤੀ ਨਾ।
ਹਾਏ, ਕੱਲ ਮਾਰੀ ਹੈ ਕਿ ਨਹੀਂ?
ਕੱਲ ਕੀ ਕਈ ਦਿਨ ਹੋ ਗਏ ਨਾ, ਕਈ ਦਿਨ ਹੋ ਗਏ।
ਕਿਹੜੇ ਦਿਨ ਕੱਲ ਕਾਹਦੀ ਮਾਰੀ ਸੀ?
ਉਹਦਾ ਖਾਲ ਚ ਰਾਉਂਡ ਅਪ ਮਾਰੀ ਤੀ।
ਕੱਲ ਅਸੀਂ ਰੌਣਕ ਕੀਤੀ।
ਹੂੰ
ਇੱਥੇ ਤਾਂ ਨੀ ਕੋਈ ਕੁਛ ਹੁਣ। ਆ ਛੋਟੇ
ਪਰਲੇ ਬੂਟੇ ਨੂੰ ਉਹਦੇ ਤੱਕ ਕਿੱਡਾ ਛੱਡ ਕੇ ਆਈਆਂ।
ਜ਼ਿਆਦਾ ਛੋਟੇ ਵੀ ਮੈਨੂੰ ਤਾਂ ਅਟਕਣਾ ਆਉਂਦਾ ਏ। ਅਗਰ ਤੁਹਾਨੂੰ ਵੀ ਅਟਕਣਾ ਆਉਂਦਾ ਹੈ ਤਾਂ ਦੱਸਿਓ। ਇਹ ਚ ਬਾਬਾ ਜ਼ਿਆਦਾ ਛੋਟੇ, ਜ਼ਿਆਦਾ ਛੋਟੇ ਨਾ ਤੋੜਿਓ, ਫਿਰ ਚੀਰਨੇ ਵੀ ਔਖੇ ਆ।
ਬੜੇ ਬੜੇ ਨੂਰੇ ਗੋਡੇ ਕਾਹਤੇ ਲਾ ਕੇ ਬਹਿਨੀ ਆ ਥੱਲੇ ਪੁੱਤ?
ਗਰੀ ਹੋਈ ਤੀ ਇੱਕ ਆ ਹੈ
ਬੜੇ ਬੜੇ ਤਾਂ ਇਹਨੂੰ ਲੱਗੇ ਹੋਏ ਆ ਜਿਹੜੇ ਛੱਟੇ ਆ ਤਾਂ
ਕਿਹਨੂੰ।
ਆਹ ਬੂਟੇ ਨੂੰ।
ਹੂੰ, ਚਲੋ ਗਾਹਾਂ ਚੱਲੀਏ ਹੁਣ ਉੱਥੇ।
ਗਾਹਾਂ ਕਿੱਥੇ? ਬਸ ਇੱਥੇ ਤੱਕ ਆ ਸਫ਼ਰ ਇਹਨਾਂ ਦਾ।
ਚੱਕ ਚੁੱਕ ਕੇ ਦੇਖ ਲੈਣ ਬਸ। ਬਸ ਚੱਲ, ਚੱਕ ਬਾਲਟੀ।
ਦੋ ਜਿਹੜੇ ਹਜੇ ਆਪਾਂ ਉੱਥੇ ਛੋਟੇ ਛੋਟੇ ਚੱਲ ਆ ਇੱਕ ਆਹ ਤੋੜ ਦੋ ਦੋ ਆ ਦੋ।
ਬਸ, ਹੋਰ ਕਿੱਥੇ ਆ? ਚੱਲ ਬਸ ਬਸ। ਤੋੜ ਲਾ, ਖਿੱਚ ਲਾ।
ਇੱਕ ਹੋਰ ਰਹਿ ਗਿਆ। ਆਹਾ, ਆ ਦੋ ਰੇ।
ਇਹ ਦਿਖੀ ਹੋ ਜਾਣੇ ਆ। ਇੱਕ ਆ ਥੱਲੇ ਆ ਉਰੇ।
ਹਾਂ, ਇਹ ਤੋੜ ਦੂੰ।
ਨੂਰ, ਬੂਟਾ ਨਾ ਖਿੱਚ, ਬੂਟਾ ਨਾ ਖਿੱਚ, ਬੂਟਾ ਟੁੱਟ ਜੂ। ਚੱਲ ਬਸ, ਬਾਲਟੀ ਚ ਪਾਉਣ ਨੂੰ ਤਾਂ ਜਗ੍ਹਾ ਨਹੀਂ ਰਹੀ। ਆ ਤੋੜ ਲੈ ਇੱਕ।
ਇਹ ਥੋੜਾ ਪੱਟਦਾ ਲੱਗ ਰਿਹਾ ਮੇਰਾ ਉਹ ਤਾਂ ਹੁਣ।
ਇੱਕ ਉਹ ਗਾਹਾਂ ਬੂਟੇ ਜੜ ਨੂੰ ਲੱਗਿਆ ਹੋਇਆ ਥੱਲੇ। ਚੱਲ ਉਹ ਵੀ ਤੋੜ। ਆਹ ਦੇ ਦੀਂਦਾ।
ਹੂੰ ਮੇਰੇ ਬਾਲ ਆਹ।
ਹਾਂ।
ਇੱਕ ਆ ਕੁੱਤਾ ਆ ਜਾ ਕਾਕਾ ਜੀ ਨੂੰ ਮੈਂ ਦਿਖਾਉਣੀ ਆ ਉਹ।
ਚੱਕ ਬਾਲਟੀ।
ਅੱਛਾ।